ਸ਼੍ਰੀ ਗੁਰੂ ਰਵਿਦਾਸ ਚੌਂਕ ਵਿਖੇ ਖੜ੍ਹੇ ਹਾਂ। ਸਾਡਾ ਅੱਜ ਇੱਥੇ ਖੜ੍ਹਨ ਦਾ ਮਤਲਬ ਇਹੀ ਆ, ਅਸੀਂ ਡਾਕਟਰ BR Ambedkar ਜੀ ਦੀ ਵਿਸ਼ਾਲ ਸ਼ੋਭਾ ਯਾਤਰਾ 12 ਤਰੀਕ ਨੂੰ ਕੱਢ ਰਹੇ ਹਾਂ। ਉਸ ਸੰਬੰਧ ਵਿੱਚ ਚੌਂਕ ਵਿੱਚ ਫਲੈਕਸ ਲਗਾਈ ਸੀ। ਡਾਕਟਰ BR Ambedkar ਜੀ ਦੇ 133ਵੇਂ ਜਨਮ ਦਿਨ ਨੂੰ ਸਮਰਪਿਤ ਸ਼ੋਭਾ ਯਾਤਰਾ 12 ਤਰੀਕ ਨੂੰ ਕੱਢ ਰਹੇ ਹਾਂ। ਸ਼ਰਾਰਤੀ ਅਨਸਰਾਂ ਨੇ ਕੁਝ ਨਸ਼ੇੜੀ ਅਨਸਰਾਂ ਨੂੰ ਪੈਸੇ ਦੇ ਕੇ ਜੋ ਫਲੈਕਸ ਰਾਤ ਪੜਵਾ ਦਿੱਤੀ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਹਾਂ, ਉਮੀਦ ਕਰਦਾ ਹਾਂ, ਜੋ ਸ਼ਰਾਰਤੀ ਅਨਸਰ ਫਲੈਕਸ ਪਾੜਨ ਆਏ ਆ, ਜੋ ਸ਼ਰਾਰਤੀ ਅਨਸਰ ਪਿੱਛੇ ਰਹਿ ਕੇ ਫਲੈਕਸ ਨੂੰ ਪੜਵਾ ਰਹੇ ਆ, ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਫਲੈਕਸ ਵਿੱਚ ਸਾਡੇ ਰਹਿਬਰ ਡਾਕਟਰ BR Ambedkar ਜੀ, ਸਾਡੇ ਭਗਵਾਨ ਵਾਲਮੀਕੀ ਜੀ, ਭਗਵਾਨ ਰਵਿਦਾਸ ਮਹਾਰਾਜ ਜੀ, ਉਹਨਾਂ ਦਾ ਸਰੂਪ ਫਲੈਕਸ ਵਿੱਚ ਲੱਗਾ ਹੋਇਆ, ਜਿਸ ਨਾਲ Ambedkar Sena ਨੂੰ ਕਾਫੀ ਠੇਸ ਪਹੁੰਚੀ ਆ, ਦਲਿਤ ਸਮਾਜ ਨੂੰ ਕਾਫੀ ਠੇਸ ਪਹੁੰਚੀ ਆ। ਮੈਂ ਪ੍ਰਸ਼ਾਸਨ ਨੂੰ ਦੁਬਾਰਾ ਤੋਂ ਇਹੀ ਅਪੀਲ ਕਰਦਾ ਹਾਂ ਕਿ ਇਹਨਾਂ ਸ਼ਰਾਰਤੀ ਅਨਸਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਲਾਸਟ ਵਿੱਚ ਮੈਂ ਇਹੀ ਅਪੀਲ ਕਰਦਾ ਹਾਂ, ਜੋ ਵਿਸ਼ਾਲ ਸ਼ੋਭਾ ਯਾਤਰਾ 12 ਤਰੀਕ ਨੂੰ ਡਾਕਟਰ BR Ambedkar ਜੀ ਦੇ ਜਨਮ ਦਿਨ ਨੂੰ ਸਮਰਪਿਤ ਕੱਢੀ ਜਾ ਰਹੀ ਆ, ਸਭ ਸਾਥੀਆਂ ਨੂੰ ਹੱਥ ਬੰਨ੍ਹ ਕੇ ਇਹੀ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਸ਼ੋਭਾ ਯਾਤਰਾ ਵਿੱਚ ਹਿੱਸਾ ਲੈਣ।